ਉਹ ਸੈਂਟਰ ਸਰਕਾਰ ਕਹਿ ਰਹੀ ਕਿ ਸਾਡੇ ਕੋਲ ਪ੍ਰੋਜੈਕਟ ਬਣਾ ਕੇ ਲੈ ਕੇ ਆਓ ਤੇ ਸਾਡੇ ਕੋਲ ਪੈਸੇ ਲੈ ਕੇ ਜਾਓ, ਪਰ ਇਹ ਜਿਹੜੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਨਾ ਜੀ, ਇਹ ਸਕੀਮਾਂ ਸਕੀਮਾਂ ਨੂੰ ਸਹੀ ਤਰੀਕੇ ਨਾਲ ਲਾਗੂ ਨਹੀਂ ਹੋਣ ਦੇਣਾ ਚਾਹੁੰਦੀ। ਉਹ ਜਿਹੜਾ ਪੈਸਾ ਜਿਸ ਕੰਮ ਵਾਸਤੇ ਆਉਂਦਾ ਉਧਰ ਨਹੀਂ ਖਰਚਦੇ, ਹੋਰ ਕੰਮਾਂ ਵਾਸਤੇ ਖਰਚ ਦਿੰਦੇ ਨੇ। ਉਹ ਚਾਹੁੰਦੇ ਨੇ ਕਿ ਮੋਦੀ ਸਾਹਿਬ ਦਾ ਕਿਤੇ ਨਾਂ ਨਾ ਹੋ ਜਾਏ ਕਿ ਮੋਦੀ ਸਾਹਿਬ ਪੈਸਾ ਭੇਜੇ। ਦੋ ਸੌ ਅਠਾਰਾਂ ਕਰੋੜ ਹੜ੍ਹਾਂ ਵਾਸਤੇ ਆਇਆ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਲੋਕਾਂ ਵਾਸਤੇ ਪੈਸਾ ਆਇਆ ਤੇ ਉਹਨਾਂ ਲੋਕਾਂ ਨੂੰ ਨਹੀਂ ਦਿੱਤਾ ਗਿਆ। ਭਗਵੰਤ ਮਾਨ ਜੀ ਨੇ ਅੱਧਾ ਪੈਸਾ ਆਪਣੇ ਫੋਟੋਆਂ ਲਵਾਉਣ ਵਾਸਤੇ ਲਾ ਲਏ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਜਿਹੜਾ ਜਿੱਥੇ ਕਿ ਚੋਣ ਪ੍ਰਚਾਰ ਸ਼ੁਰੂ ਕੀਤਾ ਗਿਆ ਹੈ, ਉੱਥੇ ਹੀ ਗੱਲ ਕੀਤੀ ਜਾਵੇ ਜ਼ਿਲ੍ਹਾ ਤਰਨਤਾਰਨ ਦੀ ਤਾਂ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਵੱਡਾ ਬਲ ਮਿਲਿਆ ਹੈ। ਕ੍ਰਾਂਤੀ ਸੈਨਾ ਵੱਲੋਂ ਭਾਰਤੀ ਜਨਤਾ ਪਾਰਟੀ ਵਿੱਚ ਜਿਹੜੀ ਕਿ ਸ਼ਮੂਲੀਅਤ ਕੀਤੀ ਗਈ ਹੈ। ਕ੍ਰਾਂਤੀ ਸੈਨਾ ਵੱਲੋਂ ਇਹ ਗੱਲ ਵਿਸ਼ਵਾਸ ਦਿਵਾਇਆ ਗਿਆ ਕਿ ਉਹਨਾਂ ਵੱਲੋਂ ਇਹ ਗੱਲ ਆਖੀ ਗਈ ਕਿ ਭਾਰਤੀ ਜਨਤਾ ਪਾਰਟੀ ਨੂੰ ਸਾਡੀ ਸਾਰੇ ਹੀ ਸਮਾਜ ਦੀ ਜਿਹੜੀ ਕਿ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਜਿਹੜੀ ਵੋਟ ਪਾਈ ਜਾਵੇਗੀ। ਸੋ ਇਸੇ ਵਿਸ਼ੇ ਤੇ ਗੱਲਬਾਤ ਕਰਨ ਲਈ ਮਨਜੀਤ ਸਿੰਘ ਮੰਨਾ ਮੀਆਂ ਮੀਡੀਆ ਸਾਡੇ ਨਾਲ ਨੇ, ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਅੱਜ ਜੀ ਜਿਹੜਾ ਪ੍ਰੈਸ ਕਾਨਫਰੰਸ ਤੁਹਾਨੂੰ ਇੱਥੇ ਭਰਾਵਾਂ ਨੂੰ ਸੱਦਿਆ ਗਿਆ, ਸਾਡੇ ਭਾਰਤੀ ਜਨਤਾ ਪਾਰਟੀ ਵੱਲੋਂ ਜਿਵੇਂ ਦਸਾਂ ਸਾਲਾਂ ਦੇ ਵਿੱਚ ਜੋ Punjab ਵਾਸਤੇ ਮੋਦੀ ਸਾਹਿਬ ਨੇ ਪੈਸਾ ਭੇਜਿਆ, ਅੱਜ ਉਹਦੇ ਬਾਰੇ ਇਹ ਕਿਤਾਬਚਾ ਜਿਹੜਾ ਵਾ ਉਹ ਅਸੀਂ ਜਾਰੀ ਕਰਨ ਲੱਗੇ ਹਾਂ। ਇਹਦੇ ਵਿੱਚ ਕੱਲੀ ਕੱਲੀ ਸਕੀਮ ਦੇ ਬਾਰੇ ਦੱਸਿਆ ਗਿਆ ਕਿ ਕਿਹੜੀ ਕਿਹੜੀ ਸਕੀਮ ਦੇ ਬਾਰੇ ਕਿੰਨੇ ਕਿੰਨੇ ਪੈਸੇ ਜਿਹੜੇ ਆ ਮੋਦੀ ਸਾਹਿਬ ਨੇ ਭੇਜੇ ਨੇ। ਖਾਸ ਕਰਕੇ ਹਰ ਇੱਕ ਬਲਾਕ ਦਾ, ਹਰ ਇੱਕ ਪਿੰਡ ਪੱਧਰ ਦਾ ਜਿਹੜਾ ਵੇਰਵਾ ਵਾ ਕਿ ਸਾਡੇ ਵਿੱਤ ਕਮਿਸ਼ਨ ਦੇ ਜਿਹੜੇ ਪੈਸੇ ਆਏ ਨੇ ਕਿ ਇਕੱਲੇ ਇਕੱਲੇ ਪਿੰਡ ਦੀ ਡਿਵੈਲਪਮੈਂਟ ਵਾਸਤੇ ਉਹਨਾਂ ਨੇ ਪੈਸੇ ਜਿਹੜੇ ਉਹ ਭੇਜੇ ਨੇ, ਉਹ ਸਾਰੇ ਇਹ ਕਿਤਾਬ ਦੇ ਵਿੱਚ ਪੂਰੇ ਕੱਲੀ ਕੱਲੀ ਡਿਟੇਲ ਆ, ਤੁਹਾਨੂੰ ਸਾਰੇ ਭਰਾਵਾਂ ਨੂੰ ਦੇ ਦਿੱਤੀ ਜਾਊਗੀ। ਤੁਸੀਂ ਆਪ ਇਹਨੂੰ ਸਾਰੇ ਪੜ੍ਹ ਕੇ, ਜਿਵੇਂ ਕਿ ਜਲ ਜੀਵਨ ਮਿਸ਼ਨ ਆ, ਕਰੋੜਾਂ ਰੁਪਈਏ ਜਿਹੜੇ ਆ ਉਹ ਮੋਦੀ ਸਾਹਿਬ ਨੇ ਭੇਜੇ ਨੇ। ਜਨ ਔਸ਼ਧੀ ਕੇਂਦਰ ਪੰਜ ਜਿਹੜੇ ਸਾਡੇ ਇੱਥੇ ਸੈਂਟਰ ਖੋਲ੍ਹੇ ਗਏ ਨੇ। ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ, ਕਰੋੜਾਂ ਰੁਪਈਏ ਜਿਹੜੇ ਆ ਉਹ ਕਿਸਾਨਾਂ ਨੂੰ ਹਰ ਸਾਲ ਛੇ ਛੇ ਹਜ਼ਾਰ ਰੁਪਈਆ ਉਹਨਾਂ ਦੇ ਖਾਤਿਆਂ ਦੇ ਵਿੱਚ ਉਹ ਜਿਹੜਾ ਪੈਂਦਾ। ਸਵੱਛ ਭਾਰਤ ਮਿਸ਼ਨ ਸੰਤਾਲੀ ਪੁਆਇੰਟ ਦੋ ਸੌ ਪਚਵੰਜਾ ਕਰੋੜ ਰੁਪਈਏ ਜਿਹੜੇ ਆ ਉਹ ਇਹਦੇ ਵਾਸਤੇ ਭੇਜੇ ਗਏ ਨੇ। ਪ੍ਰਧਾਨ ਮੰਤਰੀ ਉਜਵਲ ਯੋਜਨਾ, ਪ੍ਰਧਾਨ ਮੰਤਰੀ ਸੁਭਾਗਿਆ ਯੋਜਨਾ, ਪ੍ਰਧਾਨ ਮੰਤਰੀ ਗਰੀਬ ਕਲਿਆਣ ਅੰਨ ਯੋਜਨਾ, ਜਿਹੜੇ ਗਰੀਬ ਲੋਕਾਂ ਨੂੰ ਪੰਜ ਸਾਲ ਅਗਲੇ ਵੀ ਉਹਨਾਂ ਨੇ ਅਗਾਂਹ ਅਨਾਉਂਸ ਕਰਤਾ ਕਿ ਉਹਨਾਂ ਨੂੰ ਜਿਹੜਾ ਵਾ ਉਹ ਦਾਣੇ ਜਿਹੜੇ ਕਣਕ ਆ ਉਹ ਮਿਲੂਗੀ। ਮੈਂ ਸਮਝਦਾ ਕਿ ਜਿੰਨੀਆਂ ਵੀ ਪ੍ਰਧਾਨ ਮੰਤਰੀ ਸਾਹਿਬ ਦੀਆਂ ਸਕੀਮਾਂ ਨੇ, ਦੋ ਸੌ ਤੋਂ ਢਾਈ ਸੌ ਲੱਖ ਕਰੋੜ ਰੁਪਈਆ ਜਿਹੜਾ ਦਸਾਂ ਸਾਲਾਂ ਦੇ ਵਿੱਚ ਪ੍ਰਧਾਨ ਮੰਤਰੀ ਜੀ ਨੇ ਸਾਡੇ Punjab ਵਾਸਤੇ ਭੇਜਿਆ। ਅਸੀਂ ਜਿੱਥੇ ਪ੍ਰਧਾਨ ਮੰਤਰੀ ਜੀ ਦਾ ਆਪਣੇ ਵੱਲੋਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਕਿ ਉਹ ਇੰਨਾ ਸਾਡੇ Punjab ਦਾ ਖਿਆਲ ਰੱਖਦੇ ਨੇ ਅਤੇ ਖਾਸ ਕਰਕੇ ਸਾਡੇ ਗਰੀਬ ਲੋਕਾਂ ਦਾ ਇੰਨਾ ਉਹ ਸਨਮਾਨ ਅਤੇ ਧਿਆਨ ਰੱਖਦੇ ਨੇ।
ਬੜੀਆਂ ਸਕੀਮਾਂ ਨੇ ਜੀ, ਬੜੀਆਂ। ਇਹਨਾਂ ਦੇ ਘਰ ਬਣਾ ਕੇ ਗਰੀਬ ਲੋਕਾਂ ਦੇ ਦੇਣੇ, ਉਹਨਾਂ ਨੂੰ ਕਣਕ ਦੇਣੀ, ਪੰਜ ਲੱਖ ਦਾ ਬੀਮਾ ਫ੍ਰੀ, ਉਹਨਾਂ ਦੇ ਸ਼ੌਚਾਲੇ ਫ੍ਰੀ, ਸਿਲੰਡਰ ਫ੍ਰੀ, ਪਤਾ ਨਹੀਂ ਕਿੰਨਾ ਕੁਛ ਜਿਹੜਾ ਪ੍ਰਧਾਨ ਮੰਤਰੀ ਸਾਡੀ ਸੋਚ ਤੋਂ ਪਰੇ ਆ ਜੀ। ਤੇ ਪ੍ਰਧਾਨ ਮੰਤਰੀ ਨੇ ਜਿਹੜਾ ਇੱਕ ਸੁਪਨਾ ਲਿਆ ਨਾ ਜੀ ਕਿ ਅਸੀਂ ਵਿਕਸਿਤ ਭਾਰਤ ਦੋ ਹਜ਼ਾਰ ਸੰਤਾਲੀ ਤੱਕ ਜਿਹੜਾ ਭਾਰਤ ਨੂੰ ਵਿਕਸਿਤ ਬਣਾਉਣਾ ਵਾ, ਕਿ ਸਾਡੇ ਪੰਜਾਬ ਦੇ ਵਿੱਚ ਕੋਈ ਗਰੀਬ ਜਿਹੜਾ ਰਹਿ ਨਾ ਜਾਵੇ, ਉਹਦੀ ਕੋਈ ਸਮੱਸਿਆ ਨਾ ਰਹਿ ਜਾਵੇ, ਇਹ ਸੋਚ ਲੈ ਕੇ ਪ੍ਰਧਾਨ ਮੰਤਰੀ ਜੀ ਚੱਲੇ ਨੇ। ਸੋ ਮੈਂ ਵੀਰੋ ਤੁਹਾਡਾ ਜਿੱਥੇ ਧੰਨਵਾਦ ਕਰਦਾ, ਤੇ ਇਹ ਕਿਤਾਬਚਾ ਜਿਹੜਾ ਜਾਰੀ ਅੱਜ ਕੀਤਾ ਜਾਣਾ, ਉਹ ਤੁਹਾਨੂੰ ਸਾਰੇ ਵੀਰਾਂ ਨੂੰ ਦਿੱਤਾ ਜਾਊਗਾ। ਤੁਸੀਂ ਇਹ ਤੋਂ ਕੱਲੀ ਕੱਲੀ ਜਿਹੜੀ ਸਕੀਮ ਆ ਉਹਦੇ ਬਾਰੇ ਤੁਸੀਂ ਵੀ ਪੜ੍ਹ ਕੇ ਤੇ ਇਹ ਤੁਸੀਂ ਦੇਖ ਸਕਦੇ ਹੋ। ਮੈਂ ਆਪਣੇ ਵੱਲੋਂ, ਆਪਣੀ ਸਮੁੱਚੀ ਟੀਮ ਵੱਲੋਂ, ਸਾਡੇ ਖਾਸ ਕਰਕੇ ਰਾਜਸਥਾਨ ਤੋਂ ਸਾਡੇ ਐਮ ਐਲ ਏ ਸਾਹਿਬਾਨ ਜਿਹੜੇ ਇੱਥੇ ਇਲੈਕਸ਼ਨ ਦੇ ਵਿੱਚ ਆਏ ਨੇ, ਇਹਨਾਂ ਦਾ ਵੀ ਮੈਂ ਇੱਥੇ ਆਉਣ 'ਤੇ ਧੰਨਵਾਦ ਕਰਦਾ ਜਿਹੜੇ ਅੱਜ ਸਾਡੇ ਨਾਲ ਬੈਠੇ ਹੋਏ ਨੇ। ਸੋ ਮੈਂ ਪ੍ਰਧਾਨ ਮੰਤਰੀ ਜੀ ਦਾ ਦੁਬਾਰਾ ਫੇਰ ਆਪਣੇ ਵੱਲੋਂ ਕੋਟਨ ਕੋਟ ਧੰਨਵਾਦ ਕਰਦਾ ਕਿ ਜਿਹੜੇ ਪੰਜਾਬ ਵਾਸਤੇ ਤੇ ਖਾਸ ਕਰਕੇ ਸਾਡੇ ਗਰੀਬ ਲੋਕਾਂ ਦਾ ਇੰਨਾ ਧਿਆਨ ਰੱਖਦੇ।
ਮੀਆਂ ਸਾਹਿਬ, ਫਿਰ ਵੀ ਅਹ, ਜਿੱਥੇ ਪੰਜਾਬ ਦੇ ਵਿੱਚ ਸੈਂਟਰ ਵੱਲੋਂ ਇੰਨਾ ਪੈਸਾ ਆਉਣ ਦੇ ਬਾਵਜੂਦ ਸਾਰੀ ਡਿਟੇਲ ਤੁਹਾਡੇ ਕੋਲ ਹੈ, ਪਰ ਸੂਬਾ ਸਰਕਾਰ ਜਿਹੜੀ ਇੱਥੇ ਸੱਤਾ ਦੇ ਵਿੱਚ ਹੁੰਦੀ ਹੈ ਉਹ ਨਾ ਹੀ ਨਹੀਂ ਕਰਦੀ, ਕਿਵੇਂ ਕਹਿ ਇਸ ਤੇ ਕੀ ਕਹਿਣਾ ਚਾਹੋ?
ਮੈਂ ਪਹਿਲਾਂ ਵੀ ਬੋਲ ਕੇ ਹਟਿਆ ਜੀ, ਸੈਂਟਰ ਸਰਕਾਰ ਵੱਲੋਂ ਕੋਈ ਕਮੀ ਨਹੀਂ ਉੱਥੋਂ ਤੋਂ ਇੰਨਾ ਕੁ ਪੈਸਾ ਆਉਂਦਾ ਤੇ ਜਾਂ ਉਹ ਸੈਂਟਰ ਸਰਕਾਰ ਕਹਿ ਰਹੀ ਕਿ ਸਾਡੇ ਕੋਲੋਂ ਪ੍ਰੋਜੈਕਟ ਬਣਾ ਕੇ ਲੈ ਕੇ ਆਓ ਤੇ ਸਾਡੇ ਕੋਲੋਂ ਪੈਸੇ ਲੈ ਕੇ ਜਾਓ, ਪਰ ਇਹ ਜਿਹੜੀ ਸੂਬੇ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ ਨਾ ਜੀ, ਇਹ ਸਕੀਮਾਂ ਸਕੀਮਾਂ ਨੂੰ ਸਹੀ ਤਰੀਕੇ ਨਾਲ ਲਾਗੂ ਨਹੀਂ ਹੋਣ ਦੇਣਾ ਚਾਹੁੰਦੀ।
ਜੀ।
ਉਹ ਜਿਹੜਾ ਪੈਸਾ ਜਿਸ ਕੰਮ ਵਾਸਤੇ ਆਉਂਦਾ ਉਧਰ ਨਹੀਂ ਖਰਚਦੇ, ਹੋਰ ਕੰਮਾਂ ਵਾਸਤੇ ਖਰਚ ਦਿੰਦੇ ਨੇ। ਉਹ ਚਾਹੁੰਦੇ ਨੇ ਕਿ ਮੋਦੀ ਸਾਹਿਬ ਦਾ ਕਿਤੇ ਨਾਂ ਨਾ ਹੋ ਜਾਏ ਕਿ ਇਹ ਮੋਦੀ ਸਾਹਿਬ ਪੈਸਾ ਭੇਜ ਰਹੇ ਨੇ। ਸੋ ਇਹ ਜਿੰਨੀਆਂ ਮਰਜ਼ੀ ਰੋਕਾਂ ਲਾ ਲੈਣ, ਲੋਕ ਬੜੇ ਸਿਆਣੇ ਨੇ, ਲੋਕ ਜਾਗਰੂਕ ਨੇ, ਲੋਕ ਸਾਰਾ ਕੁਝ ਸਮਝਦੇ ਨੇ ਕਿ ਪੈਸਾ ਸੈਂਟਰ ਗੌਰਮੈਂਟ ਤੋਂ ਆ ਰਿਹਾ ਤੇ ਉਹਦੇ ਸਗੋਂ ਇਹਨਾਂ ਲੋਕਾਂ ਦੀ ਬਦਨਾਮੀ ਹੋ ਰਹੀ ਆ ਕਿ ਇਹ ਪੈਸੇ ਨੂੰ ਸਹੀ ਤਰੀਕੇ ਨਾਲ ਨਹੀਂ ਖਰਚਦੇ।
ਇਹਨਾਂ ਵੱਲੋਂ ਕਿਹਾ ਜਾਂਦਾ ਕਿ ਫੰਡ ਰੋਕਿਆ ਸੈਂਟਰ ਸਰਕਾਰ ਨੇ, ਤੁਸੀਂ ਦੱਸ ਸਕਦੇ ਕਿਹੜੇ ਫੰਡ ਹੈ ਤੇ ਕਿਉਂ ਰੁਕੇ ਆ?
ਸਾਨੂੰ ਤੇ ਕੋਈ ਸਾਡੇ ਧਿਆਨ 'ਚ ਨਹੀਂ ਕਿ ਇਹਨਾਂ ਦਾ ਕੋਈ ਫੰਡ ਰੋਕਿਆ ਗਿਆ ਹੋਵੇ। ਪਿੱਛੇ ਤੁਸੀਂ ਦੇਖਿਆ ਕਿ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਏ ਤੇ ਜੋ ਸੈਂਟਰ ਗੌਰਮੈਂਟ ਦਾ ਆਪਦਾ ਫਰਜ਼ ਬਣਦਾ ਸੀ, ਦੋ ਸੌ ਅਠਾਰਾਂ ਕਰੋੜ ਰੁਪਈਆ ਇਮੀਡੀਏਟਲੀ ਉਹਨਾਂ ਨੇ ਜਾਰੀ ਕਰ ਦਿੱਤਾ, ਤੇ ਇਹਨਾਂ ਭਲੇ ਮਾਨਸਾਂ ਨੇ ਉਹ ਦੋ ਸੌ ਅਠਾਰਾਂ ਕਰੋੜ ਵੀ ਨਹੀਂ ਵੰਡਿਆ, ਉਹ ਚੋਂ ਵੀ ਖਾ ਗਏ ਨੇ। ਸੈਂਟਰ ਗੌਰਮੈਂਟ ਵੱਲੋਂ ਕੋਈ ਕਮੀ ਨਹੀਂ ਆ, ਉੱਥੇ ਪੈਸੇ ਦੀ ਕੋਈ ਕਮੀ ਨਹੀਂ ਆ। ਉਹ ਤਾਂ ਕਹਿੰਦੇ ਨੇ ਸਾਡੇ ਕੋਲ ਪੈਸਾ ਲੈ ਕੇ ਜਾਓ ਤੇ ਲੋਕਾਂ ਦੇ ਭਲੇ ਵਾਸਤੇ ਖਰਚੋ, ਪਰ ਇਹ ਲੋਕਾਂ ਦਾ ਭਲਾ ਨਹੀਂ ਹੋਣ ਦੇਣਾ ਚਾਹੁੰਦੇ। ਇਹ ਉਹ ਸਕੀਮਾਂ ਦਾ ਗਲਤ ਜਿਹੜਾ ਪੈਸਾ ਵਾ ਦੂਜੇ ਪਾਸੇ ਵਰਤਦੇ।
ਤੀਜੀ ਵਾਰੀ ਤੁਹਾਡੀ ਸਰਕਾਰ ਬਣਦੀ, ਤੁਸੀਂ ਇਹਨਾਂ ਦੇ ਸ- ਜਿਹੜੇ ਸ- ਯੋਜਨਾਵਾਂ ਸਹੀ ਤਰੀਕੇ ਨਾਲ ਨਹੀਂ ਪਹੁੰਚਾਉਂਦੇ, ਇਹਨਾਂ ਦੇ ਖਿਲਾਫ ਕੀ ਐਕਸ਼ਨ ਹੋਊਗਾ ਜੀ ਇਹਨਾਂ ਦਾ?
ਅਸੀਂ ਤਾਂ ਜਨਤਾ ਨੂੰ ਬੇਨਤੀ ਕਰਦੇ ਹਾਂ ਕਿ ਜੇ ਉਹ ਚਾਹੁੰਦੇ ਨੇ ਕਿ ਇਹ ਯੋਜਨਾਵਾਂ ਸਹੀ ਤਰੀਕੇ ਨਾਲ ਉਹਨਾਂ ਤੱਕ ਪਹੁੰਚਣ, ਤੇ ਜੋ ਮੋਦੀ ਸਾਹਿਬ ਦਾ ਨਾਅਰਾ ਨਾ ਕਿ ਡਬਲ ਇੰਜਨ ਵਾਲੀ ਸਰਕਾਰ, ਤੇ ਇੱਥੇ ਵੀ ਡਬਲ ਇੰਜਨ ਵਾਲੀ ਸਰਕਾਰ ਬਣੇ ਪੰਜਾਬ ਦੇ ਵਿੱਚ ਵੀ, ਤੇ ਇਹ ਤਾਂ ਹੀ ਸਹੀ ਪੈਸਾ ਜਿਹੜਾ ਵਾ ਉਹ ਸਹੀ ਤਰੀਕੇ ਨਾਲ ਉਹਨਾਂ ਸਕੀਮਾਂ ਤੇ ਲੱਗ ਸਕਦਾ। ਹੁਣ ਸਾਡੇ ਨਾਲ ਹਰਿਆਣਾ ਵਾ, ਯੂਪੀ ਆ, ਰਾਜਸਥਾਨ ਆ, ਉੱਥੇ ਸਰਕਾਰਾਂ ਭਾਰਤੀ ਜਨਤਾ ਪਾਰਟੀਆਂ ਦੇ ਨੇ, ਕੋਈ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆ ਰਹੀ ਜੀ। ਉੱਥੇ ਸਹੀ ਤਰੀਕੇ ਨਾਲ ਪੈਸਾ ਜਿਹੜਾ ਲੱਗ ਰਿਹਾ ਤੇ ਅੱਜ ਉਹ ਸਟੇਟਾਂ ਸਾਡੇ ਨਾਲੋਂ ਅੱਗੇ ਲੰਘ ਗਈਆਂ ਨੇ। ਕਿਉਂ ਲੰਘ ਗਈਆਂ ਨੇ? ਕਿ ਉੱਥੇ ਡਬਲ ਇੰਜਨ ਵਾਲੀ ਸਰਕਾਰ ਆ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਜਿੱਥੇ ਤੁਸੀਂ ਇਹ ਪਾਰਲੀਮੈਂਟ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾਓ, ਉੱਥੇ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਓ ਤੇ ਫਿਰ ਕਿਸੇ ਗੱਲ ਦੀ ਕੋਈ ਕਮੀ ਨਹੀਂ ਰਹਿਣ ਦਿਆਂਗੇ।
ਐਮਐਲਏ ਸਾਹਿਬ, ਜੇਕਰ ਗੱਲ ਕੀਤੀ ਜਾਵੇ ਕਿਸਾਨਾਂ ਵੱਲੋਂ ਲਗਾਤਾਰ ਵਿਰੋਧ ਕੀਤਾ ਜਾਂਦਾ, ਪਰ ਅੱਜ ਐਸਸੀ ਪਰਿਵਾਰਾਂ ਵੱਡੀ ਤੁਹਾਡੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਹੈ ਭਾਰਤੀ ਜਨਤਾ ਪਾਰਟੀ ਵਿੱਚ, ਕੀ ਕਹਿਣਾ ਚਾਹੋਗੇ?
ਇੱਕ ਵੇਖਣ ਨੂੰ ਮਿਲਦਾ ਜੀ,
ਮੈਂ ਧੰਨਵਾਦੀ ਹਾਂ ਜੀ ਇਹਨਾਂ ਵੀਰਾਂ ਦਾ ਕਿ ਜਿਨ੍ਹਾਂ ਨੇ ਅੱਜ ਸਾਨੂੰ ਸਮਰਪਣ ਸਮਰਥਨ ਦਿੱਤਾ ਵਾ, ਤੇ ਖਾਸ ਕਰਕੇ ਗਰੀਬ ਲੋਕ ਜਿਹੜੇ ਨੇ ਜੀ, ਉਹ ਤੇ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਨੂੰ ਚਾਹ ਰਹੇ ਨੇ, ਕਿਉਂਕਿ ਗਰੀਬ ਲੋਕਾਂ ਵਾਸਤੇ ਮੋਦੀ ਸਾਹਿਬ ਨੇ ਸਹੂਲਤਾਂ ਹੀ ਇੰਨੀਆਂ ਕੁ ਦਿੱਤੀਆਂ ਨੇ ਕਿ ਅੱਜ ਲੋਕ ਜਾਗਰੂਕ ਹੋ ਗਏ ਨੇ, ਲੋਕ ਸਮਝਣ ਲੱਗ ਗਏ ਨੇ ਕਿ ਕਿਹੜੀ ਸਰਕਾਰ ਸਾਡੇ ਹੱਕ 'ਚ ਕੋਈ ਫੈਸਲੇ ਲੈਂਦੀ ਆ ਤੇ ਕਿਹੜੀ ਸਰਕਾਰ ਨੇ ਸਾਡੇ ਨਾਲ ਧੋਖਾ ਕੀਤਾ, ਵਾਅਦੇ ਕਰਕੇ ਉਹਨਾਂ ਗੱਲਾਂ ਤੇ ਪੂਰੇ ਨਹੀਂ ਉਤਰੇ। ਸੋ ਇਸ ਕਰਕੇ ਗਰੀਬ ਲੋਕ ਜਿਹੜੇ ਆ ਅੱਜ ਧੜਾ ਧੜ ਪਾਰਟੀ ਦੇ ਵਿੱਚ ਵੀ ਸ਼ਾਮਲ ਹੋ ਰਹੇ ਨੇ ਤੇ ਅੱਜ ਜਿਵੇਂ ਸਾਡੇ ਭਗਵਾਨ ਬਾਲਮੀਕ ਕ੍ਰਾਂਤੀ ਸੈਨਾ ਦੇ ਵੀਰਾਂ ਨੇ ਅੱਜ ਸਾਨੂੰ ਸਮਰਪਣ ਸਮਰਥਨ ਦਿੱਤਾ, ਇਸੇ ਕਰਕੇ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਇੱਕ ਇਹੋ ਜਿਹੀ ਪਾਰਟੀ ਆ ਜਿਹੜੀ ਗਰੀਬ ਲੋਕਾਂ ਦਾ ਖਿਆਲ ਰੱਖਦੀ।
ਪਰ ਇੱਕ ਸਰ ਵੇਖਣ ਨੂੰ ਮਿਲਦਾ ਪਿਆ ਵਾ ਕਿ ਜਿਹੜਾ ਕਿ ਸੈਂਟਰ ਸਰਕਾਰ ਵੱਲੋਂ ਪੈਸਾ ਹੁੰਦਾ, ਇੱਕ ਐਡ ਬੋਰਡਾਂ ਦੀ ਐਡ ਲੱਗੀ ਹੋਈ ਹੈ, ਦੂਸਰੀਆਂ ਐਡਾਂ ਚੱਲ ਰਹੀਆਂ, ਕੀ ਲੱਗਦਾ ਸੈਂਟਰ ਸਰਕਾਰ ਦਾ ਪੈਸਾ ਹੀ ਵਰਤਿਆ ਜਾ ਰਿਹਾ ਉੱਥੇ?
ਮੈਂ ਤਾਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਕਿ ਦੋ ਸੌ ਅਠਾਰਾਂ ਕਰੋੜ ਹੜ੍ਹਾਂ ਵਾਸਤੇ ਆਇਆ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਲੋਕਾਂ ਵਾਸਤੇ ਪੈਸਾ ਆਇਆ ਤੇ ਉਹਨਾਂ ਲੋਕਾਂ ਨੂੰ ਨਹੀਂ ਦਿੱਤਾ ਗਿਆ। ਭਗਵੰਤ ਮਾਨ ਜੀ ਨੇ ਅੱਧਾ ਪੈਸਾ ਆਪਣੇ ਫੋਟੋਆਂ ਲਵਾਉਣ ਵਾਸਤੇ ਲਾ ਲਿਆ ਜੀ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D five channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ ਇੱਕ ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।